ਤੁਹਾਨੂੰ ਮਿਲਾਉਂਦੇ ਹਾਂ ਸੰਗਰੂਰ ਦੇ ਇੱਕ ਨੌਜਵਾਨ ਨਾਲ, ਜਿਸ ਦਾ ਦਸਵੀਂ ਕਲਾਸ ਦੇ ਵਿੱਚ ਪੜ੍ਹਦੇ ਹੋਏ ਐਕਸੀਡੈਂਟ ਹੋ ਜਾਂਦਾ ਹੈ। ਐਕਸੀਡੈਂਟ ਇੰਨਾ ਭਿਆਨਕ ਹੁੰਦਾ ਹੈ ਕਿ ਜਿਹੜੀਆਂ ਉਸਨੂੰ ਆਪਣੀਆਂ ਦੋਏ ਲੱਤਾਂ ਉਸ ਐਕਸੀਡੈਂਟ ਦੇ ਵਿੱਚ ਗਵਾਉਣੀਆਂ ਪੈਂਦੀਆਂ ਹਨ।
ਅਤੇ ਟਿਊਸ਼ਨ 'ਤੇ ਜਦੋਂ ਮੈਂ ਆ ਰਿਹਾ ਸੀਗਾ ਤਾਂ ਆਉਂਦੇ ਹੋਏ ਮਤਲਬ ਇੱਕ ਐਕਸੀਡੈਂਟ ਦੀ ਘਟਨਾ ਵਾਪਰਦੀ ਹੈ ਮੇਰੇ ਨਾਲ, ਅਤੇ ਜਿਹਦੇ ਨਾਲ ਮਤਲਬ ਮੇਰਾ ਜਿਹੜਾ ਚੈਸਟ ਤੋਂ ਨਿਚਲਾ ਪਾਰਟ ਆ ਉਹ ਬਿਲਕੁਲ ਡੈਮੇਜ ਹੋ ਜਾਂਦਾ।
ਐਕਸੀਡੈਂਟ ਹੋ ਗਿਆ, ਮੰਜੇ ਤੇ ਪੈ ਗਏ, ਫਿਰ ਜਿਹੜੀ ਪੜ੍ਹਾਈ ਵੱਲ ਕਿਸ ਤਰ੍ਹਾਂ ਮੋਟਿਵ ਹੋਏ ਤੁਸੀਂ ਕਿ ਯਾਰ ਆਪਾਂ ਨਹੀਂ ਹੁਣ ਆਹ ਲਾਈਨ ਚੂਜ਼ ਕਰੀਏ?
ਚਾਰੇ ਸਾਈਡਾਂ 'ਤੇ, ਹਿੱਪ 'ਤੇ, ਸਾਈਡ 'ਤੇ ਮਤਲਬ ਬੈੱਡ ਸੋਰ ਸੀਗੇ। ਉਹ ਟਾਈਮ ਮੈਂ ਖੁਦ ਨੂੰ ਮਤਲਬ ਕਿਤਾਬਾਂ ਨਾਲ ਜੋੜ ਕੇ, ਇਨਵੋਲਵ ਕਰਕੇ ਉੱਧਰ ਅਤੇ ਆਪਦੇ ਆਪ ਨੂੰ ਮਤਲਬ ਗ੍ਰੈਜੂਏਸ਼ਨ ਪਾਸ ਕੀਤੀ ਆ।
ਟਿਊਸ਼ਨ ਵੀ ਦਿੰਦੇ ਹੋ?
ਹਾਂਜੀ, ਮੇਰੀ ਹੁਣੇ ਬਸ ਆ ਇਸ ਮੰਥ ਤੋਂ, ਪਿਛਲੇ ਮੰਥ ਤੋਂ ਚੱਲੀ ਹੈਗੀ ਟਿਊਸ਼ਨ, ਅਤੇ ਬੱਚਿਆਂ ਨੂੰ ਮੇਰੇ ਕੋਲ ਦਸਵੀਂ ਦੇ ਛੇ ਸੱਤ ਹੈਗੇ ਹੈਗੇ, ਪੰਜਵੀਂ ਸੱਤਵੀਂ ਦੇ ਸਾਰੇ ਬੱਚੇ ਆਉਂਦੇ ਹੈਗੇ।
ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਨੂੰ ਮਿਲਾਉਂਦੇ ਹਾਂ ਸੰਗਰੂਰ ਦੇ ਇੱਕ ਨੌਜਵਾਨ ਨਾਲ, ਜਿਸ ਦਾ ਦਸਵੀਂ ਕਲਾਸ ਦੇ ਵਿੱਚ ਪੜ੍ਹਦੇ ਹੋਏ ਐਕਸੀਡੈਂਟ ਹੋ ਜਾਂਦਾ ਹੈ। ਐਕਸੀਡੈਂਟ ਇੰਨਾ ਭਿਆਨਕ ਹੁੰਦਾ ਹੈ ਕਿ ਜਿਹੜੀਆਂ ਉਸਨੂੰ ਆਪਣੀਆਂ ਦੋਏ ਲੱਤਾਂ ਉਸ ਐਕਸੀਡੈਂਟ ਦੇ ਵਿੱਚ ਗਵਾਉਣੀਆਂ ਪੈਂਦੀਆਂ ਹਨ। ਤੁਹਾਨੂੰ ਦੱਸਣਾ ਚਾਹਾਂਗੇ ਕਿ ਉਸ ਵੀਰ ਨੇ ਹਿੰਮਤ ਨਹੀਂ ਹਾਰੀ, ਹੌਸਲਾ ਨਹੀਂ ਛੱਡਿਆ। ਮੰਜੇ ਦੇ ਵਿੱਚ ਪੈਣ ਦੇ ਬਾਵਜੂਦ ਉਸਨੇ ਆਪਣੀ ਗ੍ਰੈਜੂਏਸ਼ਨ ਵੀ ਕਲੀਅਰ ਕੀਤੀ। ਉਹ ਸਾਡਾ ਵੀਰ ਅੱਜ ਸਾਡੇ ਨਾਲ ਮੌਜੂਦ ਹੈ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਵੀਰ?
GurpreetSingh.
ਗੁਰਪ੍ਰੀਤ ਜੀ, ਪਹਿਲਾ ਤਾਂ ਸਵਾਲ ਸਾਡਾ ਇਹੀ ਕਿ ਜਿਹੜੇ ਐਕਸੀਡੈਂਟ ਹੋਇਆ ਕਿ ਕਿੱਥੇ ਜਾ ਰਹੇ ਸੀ, ਕਿਹੜੀ ਕਲਾਸ 'ਚ ਸੀ?
ਉਦੋਂ ਮੈਂ ਦੋ ਹਜ਼ਾਰ ਦਸ ਦੇ ਵਿੱਚ ਦਸਵੀਂ ਦੇ ਵਿੱਚ ਪੜ੍ਹਦਾ ਸੀਗੇ, ਅਕਾਲ ਅਕੈਡਮੀ ਮਸਤੂਆਣਾ ਸਾਹਿਬ, ਅਤੇ ਡੇਲੀ ਵਾਂਗੂ ਸਾਡਾ ਸ਼ਡਿਊਲ ਹੁੰਦਾ ਸੀਗਾ ਵੀ ਸਾਈਕਲ 'ਤੇ ਜਾਣਾ ਅਤੇ ਸਾਈਕਲ ਤੋਂ ਆ ਕੇ ਟਿਊਸ਼ਨ ਜਾਣਾ ਹੁੰਦਾ ਸੀਗਾ। ਅਤੇ ਟਿਊਸ਼ਨ 'ਤੇ ਜਦੋਂ ਮੈਂ ਆ ਰਿਹਾ ਸੀਗਾ ਤਾਂ ਆਉਂਦੇ ਹੋਏ ਮਤਲਬ ਇੱਕ ਐਕਸੀਡੈਂਟ ਦੀ ਘਟਨਾ ਵਾਪਰਦੀ ਹੈ ਮੇਰੇ ਨਾਲ, ਅਤੇ ਜਿਹਦੇ ਨਾਲ ਮਤਲਬ ਮੇਰਾ ਜਿਹੜਾ ਚੈਸਟ ਤੋਂ ਨਿਚਲਾ ਪਾਰਟ ਆ ਉਹ ਬਿਲਕੁਲ ਡੈਮੇਜ ਹੋ ਜਾਂਦਾ। ਮਤਲਬ ਸੈਂਸੇਸ਼ਨ ਨਹੀਂ ਹੈਗੀ, ਕੁਛ ਵੀ ਪਤਾ ਨਹੀਂ ਲੱਗਦਾ, ਯੂਰਿਨ ਦਾ, ਬਾਥਰੂਮ ਦਾ, ਲੈਟਰਿੰਗ ਦਾ ਕੁਛ ਵੀ ਪਤਾ ਨਹੀਂ ਲੱਗਦਾ। ਅਤੇ ਵਕਤ ਦੇ ਨਾਲ ਇੰਨਾ ਕੁ ਜੂਝਿਆ ਗਾ ਅਤੇ ਹੌਲੀ ਹੌਲੀ ਥੋੜ੍ਹੀ ਇੰਪਰੂਵਮੈਂਟ ਕਰੀ ਆਪਣੇ ਆਪ ਦੇ ਵਿੱਚ, ਬੈਠਣ ਯੋਗ ਹੋਇਆ, ਕਾਬਲ ਹੋਇਆ।
ਕਿਸ ਤਰ੍ਹਾਂ ਦਾ ਮਾਹੌਲ ਸੀਗਾ ਵੀਰ ਜਦੋਂ ਤੁਸੀਂ ਮੰਜੇ ਤੇ ਪਏ ਸੀ, ਪਰ ਜਿਹੜੇ ਤੁਹਾਡੇ ਹਾਣੀ ਮਾਣੀ ਨੇ ਉਹ ਸਾਰੇ ਕੰਮਾਂ ਕਾਰਾਂ ਤੇ ਪੜ੍ਹਦੇ ਲਿਖਦੇ, ਕਿਹੋ ਜਿਹਾ ਮਾਹੌਲ ਸੀ ਉਹ?
ਦੇਖੋ, ਦੋਸਤ ਮਿੱਤਰ ਦੇ ਵਿੱਚ ਲਾ ਕੇ ਦੇਖੀਏ ਵੀ ਮੈਨੂੰ ਬਹੁਤ ਸਾਥ ਵੀ ਮਿਲਿਆ ਗਾ, ਅਤੇ ਜਿੱਥੋਂ ਤੱਕ ਮੇਰਾ ਦੋਸਤ ਹੈਗਾ ਸਿਕੰਦਰ ਸਾਡਾ, ਅਸੀਂ ਇੱਕੋ ਮਤਲਬ ਕੁਆਟਰ ਦੇ ਨੇੜੇ ਤੇੜੇ ਰਹਿੰਦੇ ਸੀਗੇ ਅਤੇ ਉਹ ਅੱਜ ਵੀ ਮਤਲਬ ਮੇਰੇ ਨਾਲ ਰੂਹ ਤੋਂ ਜੁੜਿਆ ਹੋਇਆ ਗਾ ਅਤੇ ਸਾਡਾ ਪੰਜ ਨਵੰਬਰ ਨੂੰ ਹੀ ਜਨਮ ਦਿਨ ਹੁੰਦਾ ਅਤੇ ਛੇ ਸੱਤ ਸਾਲਾਂ ਤੋਂ ਅਸੀਂ ਇਕੱਠੇ ਮਨਾਉਂਦੇ ਹਾਂ, ਮੇਰੇ ਘਰ ਆਉਂਦਾ ਗਾ ਅਤੇ ਇੱਦਾਂ ਮਤਲਬ ਜੋ ਮੇਰੇ ਨਾਲ ਜੁੜੇ ਹੋਏ ਨੇ, ਤਹਿ ਦਿਲੋਂ ਜੁੜੇ ਹੋਏ ਨੇ। ਹਾਂਜੀ।
ਮਾਹੌਲ ਦੀ ਗੱਲ ਕਰ ਰਹੇ ਸੀ ਕਿ ਜਿਸ ਤਰ੍ਹਾਂ ਤੁਸੀਂ ਮੰਜੇ 'ਚ ਪਏ ਸੀ, ਜਿਹੜੇ ਤੁਹਾਡੇ ਦੋਸਤ ਮਿੱਤਰ ਆਪਣੇ ਕੰਮਾਂ ਕਾਰਾਂ 'ਚ, ਪੜ੍ਹਨ ਲਿਖਣ 'ਚ ਸੀ, ਤੁਹਾਡੇ ਜਿਹੜਾ ਉਹ ਮਾਹੌਲ ਸੀ, ਉਹ ਕਿਸ ਤਰ੍ਹਾਂ ਦਾ ਮਾਹੌਲ ਸੀ?
ਦੇਖੋ, ਇੱਕ ਵਾਰੀ ਤਾਂ ਬਿਲਕੁਲ ਡਾਵਾਂਡੋਲ ਹੋ ਜਾਂਦਾ ਗਾ। ਜਿੱਦਾਂ ਮਤਲਬ ਜਿੱਦਾਂ ਲਾਈਫ ਚੱਲ ਰਹੀ ਸੀਗੀ, ਉਹ ਆਪਾਂ ਨੂੰ ਪਤਾ ਨਹੀਂ ਲੱਗਦਾ ਵੀ ਕਦੋਂ ਕਿਹੜੀ ਜ਼ਿੰਦਗੀ ਕਿੱਥੇ ਮੋੜ ਲੈ ਲੈਂਦੀ ਹੁੰਦੀ ਹੈਗੀ ਅਤੇ ਇੱਕੋ ਲਖਤ ਮੇਰਾ ਟਾਈਮ ਸਭ ਚੇਂਜ ਹੋ ਗਿਆ ਸੀਗਾ ਅਤੇ ਟਾਈਮ ਇੱਦਾਂ ਦਾ ਚੇਂਜ ਹੋਇਆ ਵੀ ਚੌਵੀ ਘੰਟੇ ਮੈਂ ਬੈੱਡ 'ਤੇ ਵੀ ਹੰਢਾਏ ਨੇ। ਮਤਲਬ ਯੂਰਿਨ ਬਾਥਰੂਮ ਵੀ ਬੈੱਡ 'ਤੇ ਹੁੰਦਾ ਸੀਗਾ ਅਤੇ ਆਪਣਾ ਪੜ੍ਹਨ ਲਿਖਣ ਦਾ ਵੀ ਬੈੱਡ 'ਤੇ ਹੀ ਹੁੰਦਾ ਸੀ ਅਤੇ ਹੋਰ ਚਲੋ ਪਰਿਵਾਰ ਦਾ ਵੀ ਬਹੁਤ ਵੱਡਾ ਸਹਿਯੋਗ ਰਿਹਾ ਇਹਦੇ ਵਿੱਚ।
ਬੈਡਸੂਲ ਵੀ ਹੋ ਗਈ ਸੀ ਤੁਹਾਨੂੰ?
ਹਾਂਜੀ, ਮੇਰੇ ਤੁਸੀਂ ਮੰਨ ਕੇ ਚੱਲੋ ਦੋਵੇਂ ਸਾਈਡਾਂ 'ਤੇ ਅਤੇ ਹਿੱਪ 'ਤੇ ਛੇ ਸੱਤ ਸਾਲ ਜ਼ਖਮ ਰਹੇ ਨੇ। ਇਹ ਆਪਣੇ ਦੋ ਹਜ਼ਾਰ ਤੇਈ ਦੇ ਵਿੱਚ ਹੀ ਰਿਕਵਰ ਹੋਏ ਨੇ ਅਤੇ ਮੈਂ ਹੁਣੇ ਬੈਠਣ ਯੋਗ ਹੋਇਆ ਗਾ। ਹਾਂਜੀ।
ਕਿਸ ਤਰ੍ਹਾਂ ਫਿਰ ਤੁਹਾਨੇ ਆਪਣੇ ਆਪ ਨੂੰ ਚੇਂਜ ਕਰਿਆ? ਕਿਉਂਕਿ ਪਹਿਲਾਂ ਤਾਂ ਤੁਹਾਡੇ ਵਕਤ ਨੇ ਐਡੀ ਮਾਰ ਪਾਰੀ, ਮੰਜੇ ਤੇ ਪਾਤਾ, ਲੱਤਾਂ ਡੈਮੇਜ ਹੋ ਗਈਆਂ, ਫਿਰ ਉਹ ਵਕਤ ਨੂੰ ਕਿਸ ਤਰ੍ਹਾਂ ਤੁਸੀਂ ਸਾਂਭਿਆ ਤੇ ਜਿਹੜੀ ਫਿਰ ਪੜ੍ਹਾਈ ਜਿਹੜੀ ਹੈ ਦੁਬਾਰੇ ਸ਼ੁਰੂ ਕਰਨ ਦੀ ਸੋਚੀ?
ਦੇਖੋ, ਇੱਕ ਪਰਮਾਤਮਾ ਅਤੇ ਇੱਕ ਪਰਿਵਾਰ ਦਾ ਬਹੁਤ ਵੱਡਾ ਸਹਿਯੋਗ ਹੁੰਦਾ ਗਾ। ਪਰਮਾਤਮਾ ਨੇ ਮੈਨੂੰ ਹੌਸਲਾ ਹਿੰਮਤ ਬਖਸ਼ੀ ਹੈਗੀ ਅਤੇ ਪਰਿਵਾਰ ਨੇ ਮੈਨੂੰ ਸਹਿਯੋਗ ਦਿੱਤਾ ਗਾ ਅਤੇ ਜਿਨ੍ਹਾਂ ਦੇ ਮਤਲਬ ਪਿਆਰ ਸਦਕਾ, ਸਹਿਯੋਗ ਸਦਕਾ ਮੈਂ ਉੱਠਿਆ ਬੈਠਿਆ ਅਤੇ ਇਹਨਾਂ ਨੂੰ ਮੈਂ ਰਾਤ ਨੂੰ ਦੋ ਤਿੰਨ ਵਜੇ ਵੀ ਭਰਾਵਾਂ ਨੂੰ ਉਠਾ ਲੈਂਦਾ ਸੀਗਾ ਅਤੇ ਤਤਪਰ ਰਹੇ ਨੇ ਮੇਰੀ ਸੇਵਾ ਦੇ ਵਿੱਚ। ਅਤੇ ਇਹਦੇ ਵਿੱਚ ਪਰਿਵਾਰ ਨੇ ਇੰਨਾ ਕੁ ਸਹਿਯੋਗ ਦਿੱਤਾ ਵੀ ਮਤਲਬ ਮੈਨੂੰ ਸਭ ਤੋਂ ਪਹਿਲਾਂ ਨਵਾਉਣਾ, ਮੰਜੇ 'ਤੇ ਪਹਿਲਾਂ ਲਟਿਆ ਲੈਂਦੇ ਸੀਗੇ ਅਤੇ ਮਤਲਬ ਹੋਰ ਕੰਮ ਸਾਰੇ ਛੱਡ ਕੇ ਪਹਿਲਾਂ ਮੈਨੂੰ ਨਹਾਉਣਾ ਧੋਣਾ ਅਤੇ ਹੌਲੀ ਹੌਲੀ ਆਪਦੇ ਆਪ ਨੂੰ ਚੇਂਜ ਕਰੀ ਗਿਆ। ਵਕਤ ਮਤਲਬ ਸਭ ਤੋਂ ਵੱਡਾ ਬਲਵਾਨ ਹੈਗਾ ਅਤੇ ਬਾਕੀ ਮੈਨੂੰ ਪਰਮਾਤਮਾ 'ਤੇ ਬਹੁਤ ਵਿਸ਼ਵਾਸ ਹੈਗਾ। ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲੇ, ਅਤੇ ਉਹਨਾਂ ਕੋਲੇ ਮੈਂ ਮਤਲਬ ਹਰੇਕ ਸੰਡੇ ਜਾਂਦਾ ਹੁੰਦਾ ਸੀਗਾ ਅਤੇ ਬਸ ਇਹੀ ਦੁਆ ਕਰਦਾ ਸੀਗਾ ਵੀ ਮੈਂ ਆਪਣੀ ਕਿਰਿਆ ਸੋਧਣਯੋਗ ਹੋ ਜਾਂ ਅਤੇ ਆਪ ਉੱਠ ਬੈਠਾਂ ਅਤੇ ਆਪ ਨਹਾ ਧੋ ਲਿਆ ਕਰਾਂ। ਬਸ ਅੱਜ ਮੈਂ ਮਤਲਬ ਉਹਨਾਂ ਦੀ ਮਿਹਰ ਸਦਕਾ ਆਪੇ ਕਰ ਲੈਂਦਾ ਨਾਈਨਟੀ ਨਾਈਨ ਪਰਸੈਂਟ ਕੰਮ।
ਸਾਡੇ ਸੁਣਨ ਚ ਆਇਆ ਕਿ ਜਦੋਂ ਇਹ ਤੁਹਾਡਾ ਐਕਸੀਡੈਂਟ ਹੁੰਦਾ ਹੈ, ਉਦੋਂ ਤੁਸੀਂ ਸ਼ਾਇਦ ਟਿਊਸ਼ਨ ਤੋਂ ਬੰਕ ਵੀ ਮਾਰੀ ਸੀ।
ਨਹੀਂ, ਉਹ ਆਪਾਂ ਬੰਕ ਕਹਿ ਲਓ ਜਾਂ ਇੱਕ ਚੌੜ ਕਹਿ ਲਓ, ਅਤੇ ਬੰਕ ਤਾਂ ਸ਼ਾਇਦ ਅੱਜ ਦੇ ਟਾਈਮ ਦੇ ਵਿੱਚ ਮੈਂ ਹੁਣ ਸੁਣਦਾ ਇਹ ਵਰਡ, ਅਤੇ ਉਦੋਂ ਤਾਂ ਬਸ ਊਂ ਜੀ ਭੱਜਣ ਭਜਾਈ ਦਾ ਕਹਿ ਦਿੰਦੇ ਸੀਗੇ। ਅਤੇ ਉਹ ਦ- ਮਤਲਬ ਇਹ ਨਾ ਜੇ ਆਪਾਂ ਦੇਖੀਏ ਇੱਕ ਪਰਮਾਤਮਾ ਦੀ ਵਿਧੀ ਬਣੀ ਹੁੰਦੀ ਹੈਗੀ। ਮੈਂ ਅੱਜ ਸਹੁੰ ਖਾ ਕੇ ਕਹਿੰਦਾ ਵੀ ਕਦੇ ਵੀ ਉਹ ਚੀਜ਼ ਡਿਲੇ ਨਹੀਂ ਕੀਤੀ ਸੀਗੀ ਵੀ ਮੈਂ ਅੱਜ ਟਿਊਸ਼ਨ ਨਾ ਜਾਵਾਂ, ਅੱਜ ਮੈਂ ਸਕੂਲ ਨਾ ਜਾਵਾਂ, ਨਾ, ਬਾਏ ਗੋਡ ਵੀ ਮੈਂ ਸਿਰਫ ਦੋਸਤ ਨੂੰ ਕਿਹਾ, ਯਾਰ ਅੱਜ ਮੇਰਾ ਜੀਅ ਨਹੀਂ ਕਰਦਾ। ਪਹਿਲਾਂ ਤਾਂ ਮੈਂ ਮਾਤਾ ਨੂੰ ਕਿਹਾ ਸੀ ਅਤੇ ਕਿਉਂਕਿ ਮਾਰਚ ਦੇ ਵਿੱਚ ਮੇਰੇ ਪੇਪਰ ਹੋਣ ਵਾਲੇ ਸੀਗੇ, ਤੇਰ੍ਹਾਂ ਫਰਵਰੀ ਨੂੰ ਮੇਰਾ ਐਕਸੀਡੈਂਟ ਹੁੰਦਾ ਗਾ। ਅਤੇ ਮੈਂ ਮਾਤਾ ਨੂੰ ਕਹਿਣਾ, ਮੈਂ ਕਿਹਾ ਮੰਮੀ ਮਤਲਬ ਮੈਂ ਲੰਗਰ ਛਕ ਕੇ ਆਇਆ ਗਾ ਮਸਤੂਆਣਾ ਸਾਹਿਬ, ਅਤੇ ਅਸੀਂ ਚਾਰ ਪੰਜ ਜਣੇ ਹੁੰਦੇ ਸੀਗੇ। ਅਤੇ ਫਿਰ ਮਾਤਾ ਨੂੰ ਮੈਂ ਕਿਹਾ, ਮੈਂ ਮੈਂ ਜਾਣਾ ਨਹੀਂ ਹੈਗਾ ਅੱਜ। ਕਹਿੰਦੇ ਤੁਸੀਂ ਤੂੰ ਵਗ ਜਾ ਵੀ ਪੇਪਰ ਆਉਣ ਵਾਲੇ ਨੇ, ਵੀ ਮਹੀਨਾ ਰਹਿ ਗਿਆ, ਵੀ ਤੂੰ ਪੜ੍ਹ ਲਏਗਾ। ਅਤੇ ਮੈਂ ਕਿਹਾ ਚਲੋ ਤੁਸੀਂ ਚਾਹ ਬਣਾ ਦਿਉ, ਮੈਂ ਥੋੜ੍ਹੀ ਰੈਸਟ ਕਰਕੇ ਚੱਲਦਾ। ਅਤੇ ਜਦੋਂ ਗਿਆ ਇੱਥੋਂ ਤਾਂ ਮੈਂ ਉੱਥੇ ਵੀ ਦੋਸਤ ਨੂੰ ਇਹੀ ਸਵਾਲ ਕਿਹਾ ਵੀ ਮੈਂ ਕਿਹਾ ਯਾਰ ਅੱਜ ਮੈਂ ਜਾਣ ਨਹੀਂ ਹੈਗਾ ਮੂਡ ਦਾ। ਫਿਰ ਇਹਦੇ ਵਿੱਚ ਆਪਾਂ ਬੰਕ ਤਾਂ ਨਹੀਂ ਕਹਿ ਸਕਦੇ, ਬੰਕ ਤਾਂ ਮਤਲਬ ਇੱਕ ਤਰ੍ਹਾਂ ਦੋਸਤਾਂ ਨਾਲ ਮਿੱਤਰ ਕੇ ਇਕੱਠੇ ਇੱਕ ਜੁੰਡਲੀ ਦੇ ਵਿੱਚ ਮਾਰਿਆ ਹੋਇਆ, ਘਰ ਤੋਂ ਬੇਪਰਵਾਹੀ ਚੱਲ ਕੇ ਉਹ ਹੁੰਦਾ ਗਾ। ਅਤੇ ਜਿੱਥੇ ਤੱਕ ਇਹ ਮੈਨੂੰ ਅੱਜ ਤੱਕ ਟੀਚਰ ਵੀ ਅੱਜ ਤੱਕ ਮਿਲਦੇ ਰਹੇ ਨੇ, ਮਤਲਬ ਇੱਦਾਂ ਦਾ ਕਦੇ ਉਹ ਨਹੀਂ ਸੀਗਾ ਵੀ ਪੜ੍ਹਾਈ ਦੇ ਵਿੱਚ ਜ਼ਿਆਦਾ ਵੀਕ ਸੀਗਾ ਜਾਂ ਡਰ ਸੀਗਾ ਵੀ ਜੇ ਨਹੀਂ ਜਾਊਂਗਾ ਤਾਂ ਗਾਲਾਂ ਪੈਣਗੀਆਂ ਜਾਂ ਕਿੱਦਾਂ, ਨਾ ਇੱਦਾਂ ਦਾ ਕੁਛ ਨਹੀਂ ਸੀਗਾ। ਅਤੇ ਵੀ ਮਤਲਬ ਇੱਕ ਇਹ ਆਪਾਂ ਪਰਮਾਤਮਾ ਦੀ ਇੱਕ ਖੇਡ ਲਾ ਲਓ ਜਿਹੜੀ ਆਪਾਂ ਨਹੀਂ ਸਮਝ ਸਕਦੇ ਵੀ ਉਹਦੀ ਦੇਣੀ ਕਿੱਥੇ ਹੈਗੀ। ਅਤੇ ਉਹਦੇ ਵਿੱਚ ਪਰਮਾਤਮਾ ਨੇ ਮਤਲਬ ਮੈਨੂੰ ਅੱਜ ਜੇ ਇਹ ਕਾਬਲ ਰੱਖਿਆ ਗਾ ਤਾਂ ਤੁਸੀਂ ਤੁਹਾਡਾ ਮਾਧਿਅਮ ਆ ਜਿਹੜਾ ਮੈਨੂੰ ਲੋਕਾਂ ਤੱਕ ਲੈ ਕੇ ਜਾ ਰਿਹਾ, ਇੱਕ will power he show ਕਰੂਗਾ। ਅਤੇ ਜਿਹਦੇ ਵਿੱਚ ਮਤਲਬ ਜੇ ਉੱਥੋਂ ਮੈਂ ਗਿਆ ਤਾਂ ਉਹ ਘਟਨਾ ਵਾਪਰਦੀ ਆ, ਇਹਦੇ ਵਿੱਚ ਆਪਾਂ ਪਰਮਾਤਮਾ ਦੀ ਹੀ ਕਹਿ ਸਕਦੇ ਹਾਂ ਵੀ ਇੱਕ ਕਿਰਿਆ ਬਣਾਈ ਹੋਈ ਸੀਗੀ।
ਐਕਸੀਡੈਂਟ ਹੋ ਜਾਂਦਾ ਹੈ, ਦੋਏ ਤੁਸੀਂ ਦੋਸਤ ਹੋ, ਮੋਟਰਸਾਈਕਲ ਤੇ ਡਿੱਗ ਜਾਂਦੇ ਹੋ ਤੇ ਉਸ ਤੋਂ ਬਾਅਦ ਹਸਪਤਾਲ ਜਾਂਦੇ ਹੋ। ਹਸਪਤਾਲ ਦਾ ਮਾਹੌਲ ਕਿਹੋ ਜਿਹਾ ਸੀਗਾ ਕਿ ਤੁਹਾਨੂੰ ਕੀ ਤੁਹਾਡੇ ਜ਼ਿਹਨ 'ਚ ਚੱਲ ਰਿਹਾ ਸੀ ਕਿ ਘਰੇ ਪਤਾ ਲੱਗੂ ਤਾਂ ਕੀ ਕੀ ਉਹਨਾਂ ਤੇ ਬੀਤ ਰਹੀ ਹੈ ਜਾਂ ਤੁਹਾਡੇ ਨਾਲ ਕੀ ਰਿਐਕਟ ਹੋਊਗਾ?
ਇਹਦੇ ਵਿੱਚ ਦੇਖੋ ਇੱਕ ਵਾਰੀ ਤਾਂ ਡਰ ਹੁੰਦਾ ਗਾ ਅਤੇ ਵੀ ਮਤਲਬ ਘਰੇ ਨਾ ਪਤਾ ਲੱਗੇ, ਕਿਉਂਕਿ ਮੈਂ ਬੇਹੋਸ਼ ਹੋ ਚੁੱਕਿਆ ਸੀਗਾ। ਮੈਨੂੰ ਥੋੜ੍ਹੀ ਬਹੁਤੀ ਸੁੱਧ ਬੁੱਧ ਸੀਗੀ। ਮੈਂ ਆਪਣੇ ਦੋਸਤ ਦੀ ਭੈਣ ਸੀ ਜਿਹੜੀ ਜਿਹਦੇ ਨਾਲ ਐਕਸੀਡੈਂਟ ਹੋਇਆ ਸੀ, ਉਹ ਪਹੁੰਚ ਚੁੱਕੇ ਸੀਗੇ ਹੋਸਪਿਟਲ। ਬਸ ਮੈਨੂੰ ਸਿਰਫ ਬੈੱਡ 'ਤੇ ਪਏ ਨੂੰ ਇੰਨਾ ਕੁ ਯਾਦ ਹੈਗਾ ਵੀ ਮੈਂ ਸਿਰਫ ਇਹ ਦੋ ਸ਼ਬਦ ਕਹੇ ਨੇ ਵੀ ਡੈਡੀ ਨੂੰ ਨਾ ਦੱਸਣਾ। ਮੈਨੂੰ ਇੱਦਾਂ ਸੀਗਾ ਵੀ ਚੱਲ ਇੱਥੋਂ ਵਗ ਜਾਂਗੇ, ਚਲੇ ਜਾਵਾਂਗੇ ਛੁੱਟੀ ਲੈ ਕੇ, ਵੀ ਜ਼ਿਆਦਾ ਸੱਟ ਨਹੀਂ ਹੋਣੀ। ਪਰ ਮੈਂ ਬੇਹੋਸ਼ ਦੇ ਵਿੱਚ ਸਿਰਫ ਇਹੀ ਸ਼ਬਦ ਕਹਿ ਕੇ ਪਟਿਆਲੇ ਰੈਫਰ ਕੀਤਾ ਜਾਂਦਾ ਗਾ ਇੱਥੋਂ ਸੰਗਰੂਰ ਤੋਂ।
ਤੇ ਚਲੋ ਹੁਣ ਆਪਾਂ ਦੂਜੇ ਪਾਸੇ ਆਉਂਦੇ ਹਾਂ। ਐਕਸੀਡੈਂਟ ਹੋ ਗਿਆ, ਮੰਜੇ ਤੇ ਪੈ ਗਏ, ਫਿਰ ਜਿਹੜੀ ਪੜ੍ਹਾਈ ਵੱਲ ਕਿਸ ਤਰ੍ਹਾਂ ਮੋਟਿਵ ਹੋਏ ਤੁਸੀਂ ਕਿ ਯਾਰ ਆਪਾਂ ਨਹੀਂ ਹੁਣ ਆਹ ਲਾਈਨ ਚੂਜ਼ ਕਰੀਏ?
ਦੇਖੋ ਕਹਿੰਦੇ ਆ ਨਾ, ਗੁਰੂ ਬਿਨਾਂ ਗਤ ਨਹੀਂ, ਸ਼ਾਹ ਬਿਨਾਂ ਪਤ ਨਹੀਂ। ਅਤੇ ਜੇ ਆਪਾਂ ਕਹੀਏ ਵੀ ਇਹ ਕਿਤਾਬਾਂ ਇੱਕ ਵਡਮੁੱਲਾ ਗਿਆਨ ਦਿੰਦੀਆਂ ਨੇ, ਜਿਨ੍ਹਾਂ ਦੇ ਵਿੱਚ ਆਪਾਂ ਬਹੁਤ ਵੱਡਾ ਇਤਿਹਾਸ ਫਰੋਲ ਕੇ ਆਪਦੇ ਆਪ ਨੂੰ ਸੂਝਵਾਨ ਕਹਾ ਸਕਦੇ ਹੈਗੇ। ਅਤੇ ਮਤਲਬ ਦਸਵੀਂ ਵੀ ਮੈਂ ਸੈਲਫ ਸਟੱਡੀ ਹੀ ਕੀਤੀ ਹੈਗੀ ਅਤੇ ਗ੍ਰੈਜੂਏਸ਼ਨ ਵੀ ਕੀਤੀ ਆ, ਮੰਜੇ 'ਤੇ ਹੀ ਕੀਤੀ ਹੈਗੀ। ਅਤੇ ਇੱਦਾਂ ਦਾ ਪੀਰੀਅਡ ਵੀ ਦੇਖਿਆ ਵੀ ਮੈਂ ਬ ਚੌਵੀ ਘੰਟੇ ਬੈੱਡ 'ਤੇ ਰਹਿਣਾ ਸੀਗਾ ਅਤੇ ਗ੍ਰੈਜੂਏਸ਼ਨ ਦੇ ਜਦੋਂ ਪੇਪਰ ਚੱਲ ਰਹੇ ਸੀਗੇ, ਚਾਰੇ ਸਾਈਡਾਂ 'ਤੇ, ਹਿੱਪ 'ਤੇ, ਸਾਈਡ 'ਤੇ ਮਤਲਬ ਬੈੱਡ ਸੋਰ ਸੀਗੇ। ਉਹ ਟਾਈਮ ਮੈਂ ਖੁਦ ਨੂੰ ਮਤਲਬ ਕਿਤਾਬਾਂ ਨਾਲ ਜੋੜ ਕੇ ਇਨਵੋਲਵ ਕਰਕੇ ਉੱਧਰ ਅਤੇ ਆਪਦੇ ਆਪ ਨੂੰ ਮਤਲਬ ਗ੍ਰੈਜੂਏਸ਼ਨ ਪਾਸ ਕੀਤੀ ਹੈ ਫਿਰ ਮੈਂ।
ਹੁਣ ਦੀ ਗੱਲ ਕਰੀਏ ਤਾਂ ਹੁਣ ਤੁਸੀਂ ਕੀ ਕਰ ਰਹੇ ਹੋ?
ਹੁਣ ਮੇਰਾ ਫਿਲਹਾਲ ਦੇ ਵਿੱਚ ਟੈਟ ਕਲੀਅਰ ਹੋ ਕੇ ਹਟਿਆ, ਈ ਟੀ ਟੀ ਵੀ ਮੇਰੀ ਕਲੀਅਰ ਹੋ ਚੁੱਕੀ ਹੈਗੀ, ਸੈਕਿੰਡ ਈਅਰ ਦਾ ਬਸ ਰਿਜ਼ਲਟ ਆਉਣ ਵਾਲਾ ਜੀ।
ਤੇ ਸਾਡੇ ਦੇ ਅਸੀਂ ਤਸਵੀਰਾਂ 'ਚ ਵੀ ਵੇਖ ਰਹੇ ਸੀ ਕਿ ਘਰ ਦਾ ਵੀ ਨਾਲ ਕੰਮ ਕਰਾ ਰਹੇ ਹੋ ਤੁਸੀਂ, ਕਿ ਇੰਨਾ ਸ਼ੌਂਕ ਵੀ ਹੈ ਤੇ ਨਾਲੇ ਮਦਦ ਵੀ ਹੋ ਜਾਂਦੀ ਹੈ।
ਇਹ ਮਦਦ ਵੀ ਹੋ ਜਾਂਦੀ ਆ। ਗੱਲ ਤਾਂ ਇੱਦਾਂ ਹੁੰਦੀ ਆ ਨਾ ਵੀ ਆਪਣੇ ਆਪ ਨੂੰ ਤੁਸੀਂ ਕਿਸੇ ਵੀ ਕੰਮ ਦੇ ਵਿੱਚ ਲਗਾ ਕੇ ਰੱਖੋਗੇ ਤਾਂ ਮਨ ਤੁਹਾਡਾ ਡੀਮੋਟੀਵੇਟ ਨਹੀਂ ਹੋਊਗਾ। ਅਤੇ ਉਹਦੇ ਵਿੱਚ ਮੈਂ ਬਸ ਇਹੀ ਸਮਝਦਾ ਹੁੰਦਾ, ਜਿੰਨਾ ਕਿਤਾਬਾਂ ਨੂੰ ਟਾਈਮ ਦਿੱਤਾ ਜਾਵੇ, ਜਿਵੇਂ ਘਰ ਦੇ ਕੰਮਾਂ ਨੂੰ ਹੋ ਗਿਆ, ਝਾੜੂ ਪੋਚਾ ਵੀ ਲਾ ਲੈਂਦਾ, ਜਿਵੇਂ ਮਤਲਬ ਘਰੇ ਪੱਥਰ ਦਾ ਕੰਮ ਹੋ ਕੇ ਹਟਿਆ, ਡੇਲੀ ਵਾਂਗੂ ਮੈਂ ਝਾੜੂ ਚੱਕ ਲੈਣਾ, ਝਾੜੂ ਲਾ ਲੈਂਦਾ ਸੀਗਾ, ਵੀ ਮਤਲਬ ਆਪਦੇ ਆਪ ਨੂੰ ਕਿਰਿਆ ਦੇ ਵਿੱਚ ਲਗਾ ਕੇ ਰੱਖਿਆ।
ਟਿਊਸ਼ਨ ਵੀ ਦਿੰਦੇ ਹੋ?
ਹਾਂਜੀ, ਮੇਰੀ ਹੁਣੇ ਬਸ ਆ ਇਸ ਮੰਥ ਤੋਂ, ਪਿਛਲੇ ਮੰਥ ਤੋਂ ਚੱਲੀ ਹੈਗੀ ਟਿਊਸ਼ਨ, ਅਤੇ ਬੱਚਿਆਂ ਨੂੰ ਮੇਰੇ ਕੋਲ ਦਸਵੀਂ ਦੇ ਛੇ ਸੱਤ ਹੈਗੇ ਹੈਗੇ, ਪੰਜਵੀਂ ਸੱਤਵੀਂ ਦੇ ਸਾਰੇ ਬੱਚੇ ਆਉਂਦੇ ਹੈਗੇ।
ਬੱਚਿਆਂ ਤੋਂ ਫਿਰ ਪੈਸੇ ਵੀ ਲੈਂਦੇ ਹੋ ਕਿ ਫ੍ਰੀ ਸੇਵਾ?
ਦੇਖੋ, ਫ੍ਰੀ ਸੇਵਾ ਵੀ ਵਿੱਚ ਕਰੀ ਦੀ ਆ, ਅਤੇ ਜੇ ਆਪਾਂ ਕਹੀਏ ਅੱਜ ਦੇ ਟਾਈਮ ਦੇ ਵਿੱਚ ਫ੍ਰੀ ਸੇਵਾ ਵੀ ਆਪਾਂ ਕਹੀਏ ਵੀ ਬਹੁਤ ਘੱਟ ਚੁੱਕੀ ਹੈਗੀ, ਅਤੇ ਕਿਉਂਕਿ ਆਪਦਾ ਵੀ ਦੇਖਣਾ ਪੈਂਦਾ ਗਾ, ਮਾਹੌਲ ਦੇਖਣਾ ਪੈਂਦਾ ਗਾ, ਅਤੇ ਆਪ ਵੀ ਮਤਲਬ ਪੋਕਿਟ ਮਨੀ ਚਾਹੀਦੀ ਹੁੰਦੀ ਹੈਗੀ। ਉਹਦੇ ਕਰਕੇ ਫਿਰ ਮਤਲਬ ਬੱਚਿਆਂ ਤੋਂ ਪਹਿਲਾਂ ਸ਼ੁਰੂ ਤੋਂ ਜਦੋਂ ਮੇਰੇ ਕੋਲ ਬੱਚੇ ਸੀ, ਅੱਜ ਵੀ ਉਹ ਮੇਰੇ ਕੋਲ ਮੌਜੂਦ ਨੇਗੇ, ਦਸਵੀਂ ਕਲਾਸ ਦੇ ਵਿੱਚ ਨੇ, ਫਸਟ ਕਲਾਸ ਦੇ ਵਿੱਚ ਲੱਗੇ ਸੀ। ਉਦੋਂ ਮੈਂ ਦੋ ਹਜ਼ਾਰ ਸਤਾਰਾਂ ਦੇ ਵਿੱਚ ਪੰਜਾਹ ਰੁਪਏ ਲੈਂਦਾ ਸੀਗਾ ਪਰ ਬੱਚੇ ਤੋਂ। ਹਾਂਜੀ।
ਵੀਰ ਜੀ, ਤਾਂ ਸਾਨੇ ਸੁਣਿਆ ਕਿ ਤੁਹਾਨੂੰ ਕਵਿਤਾਵਾਂ ਲਿਖਣ ਦਾ ਵੀ ਬੜਾ ਸ਼ੌਂਕ ਹੈ। ਪਿੱਛੇ ਸੰਮੇਲਨ ਹੋਇਆ, ਉਹ 'ਚ ਵੀ ਤੁਹਾਨੂੰ ਸਨਮਾਨ ਕੀਤਾ।
ਹਾਂਜੀ, ਜਿੱਦਾਂ ਆਪਣਾ ਲੁਧਿਆਣਾ ਪੰਜਾਬੀ ਭਵਨ ਵਿਖੇ ਬਵੰਜਾ ਕਵੀਆਂ ਨੂੰ ਮਤਲਬ ਬੁਲਾਇਆ ਗਿਆ ਸੀਗਾ ਅਤੇ ਸਬਜ਼ ਜੋਤ ਵੱਲੋਂ ਪ੍ਰੋਗਰਾਮ ਕ ਕਰਵਾਇਆ ਗਿਆ ਸੀਗਾ। ਰਵੀ ਬਾਈ ਜੀ ਨੇ ਕਿਤੇ ਆਪਣਾ ਪਾਲੀ ਖਿਦਮ ਜੀ ਨੇ, ਉਹਨਾਂ ਨੇ ਇਹ ਪ੍ਰੋਗਰਾਮ ਉਲੀਕਿਆ ਸੀਗਾ ਅਤੇ ਜਿਹਦੇ ਵਿੱਚ ਬਵੰਜਾ ਕਵੀਆਂ 'ਚੋਂ ਮੈਨੂੰ ਬੁਲਾਇਆ ਗਿਆ ਸੀ, ਸਨਮਾਨ ਕੀਤਾ ਗਿਆ ਸੀਗਾ ਅਤੇ ਬਹੁਤ ਤਹਿ ਦਿਲੋਂ ਗੁਜ਼ਾਰ ਉਹਨਾਂ ਦਾ। ਹਾਂਜੀ।
ਅੱਜ ਦਾ ਫਿਰ ਸਾਰਾ ਪਰਿਵਾਰ ਪ੍ਰਾਊਡ ਫੀਲ ਕਰਦਾ ਹੋਊਗਾ ਕਿ ਸਾਡਾ ਬੱਚਾ ਅੱਜ ਇੱਕ ਵਕਤ ਨਾਲ ਲੜ ਕੇ ਅੱਜ ਬਹੁਤ ਵਧੀਆ ਮੰਜ਼ਿਲ ਤੇ।
ਹਾਂਜੀ, ਅਤੇ ਤੁਹਾਡੇ ਮਾਧਿਅਮ ਰਾਹੀਂ ਹੀ ਮਤਲਬ ਮੇਰੀ ਪਹੁੰਚ ਬਣੀ ਬਣੀ ਹੈਗੀ, ਅਤੇ ਬਹੁਤ ਲੇਖਕ ਨੇ ਜਿਹੜੇ ਮਤਲਬ ਪਾਠਕ ਨੇ, ਉਹ ਸਾਨੂੰ ਮੈਨੂੰ ਅਤੇ ਗੁਰੀ ਚੰਦੜ ਦੇ ਨਾਮ 'ਤੇ ਜਾਣਦੇ ਨੇਗੇ, ਅਤੇ ਬਹੁਤ ਸਾਰੀਆਂ ਕਵਿਤਾਵਾਂ ਮੇਰੀਆਂ ਰਚਨਾਵਾਂ ਪੜ੍ਹਦੇ ਨੇ। ਅਤੇ ਆਪਣਾ ਜਿੱਦਾਂ ਆਉਣਾ ਜਾਣਾ ਵੀ ਮੇਰਾ ਹੁੰਦਾ ਸਾਹਿਤ ਸਭਾਵਾਂ ਦੇ ਵਿੱਚ, ਇੱਥੇ ਮਾਲਵਾ ਲਿਖਾਰੀ ਸਭਾ ਬਣੀ ਹੋਈ ਆ, ਪੰਜਾਬੀ ਭਵਨ ਦੇ ਤੌਰ 'ਤੇ ਬਣਾਈ ਹੋਈ ਆ ਅਸੀਂ ਨੇ, ਅਤੇ ਰਜਿਸਟਰਡ ਵੀ ਆ ਆਪਣੇ ਸੁਖਪਾਲ ਸਿੰਘ ਖਹਿਰਾ ਜੀ ਅਤੇ ਆਪਣਾ ਦੂਜੇ ਉਹ ਆਏ ਹੋਏ ਸੀਗੇ, ਅਤੇ ਹਰਪਾਲ ਸਿੰਘ ਚੀਮਾ ਜੀ ਵੀ ਆਏ ਸੀਗੇ, ਅਤੇ ਆਪਣਾ ਜਿੱਦਾਂ ਸਾਈ ਸਿਰਜਣਾ ਮੰਚ ਆ ਭਵਾਨੀਗੜ੍ਹ, ਉੱਥੇ ਵੀ ਜਾਈਦਾ ਅਤੇ ਆਪਣਾ ਧੂਰੀ ਵੀ ਆ ਅਤੇ ਹੋਰ ਜਿੱਥੇ ਵੀ ਮਤਲਬ ਸੱਦਾ ਮਿਲਦਾ ਗਾ ਜ਼ਰੂਰ ਪਹੁੰਚੀਦਾ।
ਜੀ, ਬਹੁਤ ਬਹੁਤ ਧੰਨਵਾਦ।
ਧੰਨਵਾਦ।
ਇਹ ਸਨ ਸਾਡੇ ਨਾਲ ਗੁਰਪ੍ਰੀਤ ਜੀ ਤੇ ਇਹਨਾਂ ਦਾ ਆਖਣਾ ਹੈ ਕਿ ਠੀਕ ਹੈ ਕਿ ਮੇਰੇ ਤੇ ਵਕਤ ਪਿਆ, ਪਰ ਅਸਲ ਖਿਡਾਰੀ ਜਾਂ ਬਹਾਦਰ ਉਹ ਹੁੰਦਾ ਜਿਹੜਾ ਵਕਤ ਨੂੰ ਮਾਰ ਮਾਤ ਕੇ ਆਪਣੀ ਮੰਜ਼ਿਲ ਤੱਕ ਪਹੁੰਚਦਾ। ਅੱਜ ਇਹਨਾਂ ਨੇ ਗ੍ਰੈਜੂਏਸ਼ਨ ਵੀ ਕਲੀਅਰ ਕੀਤੀ ਹੈ, ਨਾਲ ਕਵਿਤਾਵਾਂ ਦੇ ਸੰਮੇਲਨ ਦੇ ਵਿੱਚ ਵੀ ਜਾਂਦੇ ਆ। ਨਾਲ ਹੀ ਇਹਨਾਂ ਨੇ ਉਹਨਾਂ ਨੌਜਵਾਨਾਂ ਨੂੰ ਵੀ ਮੈਸੇਜ ਦਿੱਤਾ ਹੈ ਕਿ ਕਿਸੇ ਕਾਰਨ ਜੇ ਤੁਹਾਡੇ ਤੇ ਵਕਤ ਪਿਆ ਹੈ ਤਾਂ ਉਸ ਦੀ ਨਾਲ ਲੜਨਾ ਸਿੱਖੋ, ਨਾ ਕਿ ਉਸ ਦੇ ਮੂਹਰੇ ਗੋਡੇ ਟੇਕਣੇ। ਸੰਗਰੂਰ ਤੋਂ ਰਵੀ ਸ਼ਰਮਾ, Punjabi Live Tv.